ਸਤ ਸ੍ਰੀ ਅਕਾਲ ਦੋਸਤੋ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਅਮਰਤਾ ਪ੍ਰੀਤਮ ਜੀ ਦੀ ਲਿਖੀ ਹੋਈ ਇੱਕ ਕਹਾਣੀ ਜਿਸ ਦਾ ਨਾਮ ਹੈ ਇੱਕ ਹੌਕਾ ਕਰਮੋ ਨੇ ਗੜਵੇ ਵਿੱਚ ਲੱਸੀ ਪੁਆਈ ਤੇ ਫਿਰ ਅਧਿਉਂ ਵੀ ਬਹੁਤੇ ਖਾਲੀ ਗੜਵੇ ਨੂੰ ਵੇਂਦੀ ਹੋਈ ਆਖਣ ਲੱਗੀ ਅੱਜ ਵੱਡੀ ਸਰਦਾਰਨੀ ਨਹੀਂ ਦੇਸੀ ਕਿਤੇ ਸੁਖਨ ਰਾਜ ਤੇ ਹੈ ਸਰਦਾਰਨੀ ਨਿਹਾਲਕਾਰ ਹੋਣੇ ਘੜੀ ਕੋ ਪਹਿਲਾਂ ਚੌਂਕੇ ਵਿੱਚ ਆਈ ਸੀ ਚੁੱਲ੍ਹੇ ਉੱਤੇ ਰਜ ਦੀ ਖੀਰ ਅੱਗ ਦਾ ਭਾਂਬੜ ਵੇਖ ਕੇ ਉਸ ਲੱਕੜ ਆਪੇ ਸ਼ਾਂਖੇ ਚੇਚ ਦਿੱਤੀਆਂ ਸਨ ਵੀਰੋ ਕੁੜੀਏ ਖੀਰਾਂ ਕਦੇ ਏਡੀ ਅੱਗ ਤੇ ਵੀ ਰਿੜ੍ਹਦੀਆਂ ਨੇ ਖੀਰੇ ਠੰਡਾ ਢਾਡੀ ਮੱਠੀ ਅੱਗ ਬਾਲੀ ਦੀਏ ਉਸਨੇ ਆਖਿਆ ਸੀ ਤੇ ਫਿਰ ਚੁੱਲ੍ਹੇ ਦੇ ਕੋਲ ਲੱਕੜ ਦੀ ਪਟੜੀ ਢਾਕੇ ਉਹ ਪਟੜੀ ਤੇ ਬੰਦੀ ਖੀਰ ਦੇ ਪਤੀਲੇ ਵਿੱਚ ਕੜਛੀ ਫੇਰਨ ਲੱਗ ਪਈ ਸੀ ਸਵੇਰੇ ਦਹੀਂ ਦੀ ਚਾਟੀ ਉਸਨੇ ਆਪ ਰਿੜਕੀ ਸੀ ਪਰ ਲੱਸੀ ਪੁੰਨਦੀ ਨੇ ਵੀਰ ਨੂੰ ਆਖਿਆ ਸੀ ਕਿ ਉਹ ਹੁਣ ਘੜੀ ਨੂੰ ਆਰਾਮ ਕਰੇਗੀ ਜਿਹੜਾ ਵੀ ਕੰਮੀ ਕਮੀਨ ਆਵੇ ਵੀਰੋ ਉਸ ਨੂੰ ਲੱਸੀ ਦੇ ਦੇਵੇ ਸ਼ਾਇਦ ਹੋਰ ਨਾ ਕਮੀਆਂ ਨੇ ਵੀ ਲੱਸੀ ਲੈਣ ਲੱਗਿਆ ਇਹ ਗੱਲ ਪੁੱਛੀ ਹੋਵੇਗੀ ਪਰ ਨਿਹਾਲ ਕੌਰ ਨੂੰ ਪਤਾ ਨਹੀਂ ਉਹ ਅੰਦਰਲੇ ਕਮਰੇ ਵਿੱਚ ਸੀ ਪਰ ਇਸ ਵੇਲੇ ਜਦੋਂ ਉਹ ਚੌਂਕੇ ਵਿੱਚ ਬੈਠੀ ਹੋਈ ਸੀ ਤਾਂ ਦਹਲਿਜ਼ਾਂ ਤੋਂ ਬਾਹਰ ਬੈਠੀ ਹੋਈ ਕਰਮੋ ਦੀ ਆਵਾਜ਼ ਉਸ ਨੇ ਆਪ ਸੁਣੀ ਰਾਜ਼ੀਆਂ ਕਰਮੋ ਤੂੰ ਰਾਜ਼ੀ ਹੈ ਨਿਹਾਲ ਕੌਰ ਨੇ ਅੰਦਰੋਂ ਆਵਾਜ਼ ਦਿੱਤੀ ਕਰਮੋ ਨੇ ਛੇਤੀ ਨਾਲ ਦਹਲਿਜ਼ਾਂ ਤੇ ਕੋਲ ਆ ਕੇ ਅੰਦਰ ਵੱਲ ਝਾਕਿਆ ਤੇ ਆਪਣੇ ਇੱਕ ਹੱਥ ਨੂੰ ਮੱਥੇ ਨਾਲ ਸ਼ਹਾਂਦੀ ਆਖਣ ਲੱਗੀ ਤੈਨੂੰ ਸੱਤੇ ਖੈਰਾ ਸਰਦਾਰਨੀ ਅੱਜ ਤੈਨੂੰ ਡਿੱਠਾ ਨਹੀਂ ਸੀ ਮੈਂ ਆਖਿਆ ਮੇਰੀ ਸਰਦਾਰਨੀ ਵੱਲ ਹੋਵੇ ਸਈ ਕਮੀ ਕਮੀਣ ਸਾਰੇ ਹੀ निहाल कौर ਦੀਆਂ ਬਲਾਈਂ ਲੈਂਦੇ ਸਨ ਇਹ ਨਵੀਂ ਗੱਲ ਨਹੀਂ ਸੀ ਪਰ ਤਾਂ ਵੀ निहाल ਕੌਰ ਨੂੰ ਜੱਪਿਆ ਕਿ ਕਰਮੋ ਨੇ ਲੱਸੀ ਲੈਂਦਿਆਂ ਹੀ ਜਿਹੜਾ ਉਹਨੂੰ ਯਾਦ ਕੀਤਾ ਸੀ ਜ਼ਰੂਰ ਕੋਈ ਗੱਲ ਹੋਰ ਤਾਈਆਂ ਜੂ निहाल ਕੌਰ ਨੇ ਕਰਮੋ ਵੱਲ ਵੇਖਿਆ ਤਾਂ ਕਰਮੋ ਨੇ ਗੜਵੇ ਦਾ ਮੂੰਹ ਉਡਾ ਕੇ ਉਹਦੇ ਵੱਲ ਕੀਤਾ ਹੋਇਆ ਸੀ। ਨਿਹਾਲ ਕੌਰ ਸਮਝ ਗਈ ਤੇ ਵੀਰੋ ਵੱਲ ਵੇਖਦੀ ਆਖਣ ਲੱਗੀ। ਮੈਂ ਕਿ ਕਰਮੋ ਨੂੰ ਗੜਵਾ ਭਰ ਦਿਆ ਕਰ ਇਹਦੇ ਨਿੱਕੇ ਨਿੱਕੇ ਜੀ ਨੇ ਲੱਸੀ ਪੀਣ ਵਾਲੇ। ਰੱਬ ਤੈਨੂੰ ਬਹੁਤਾ ਦੇ ਤੇਰੇ ਹੱਥ ਇੰਨੇ ਸਬਰ ਕਰਤੇ ਨਹੀਂ ਕਿ ਆਣੇ ਦੋ-ਦੋ ਵਾਰ ਲੱਸੀ ਚੜ ਜਾਂਦੇ ਨੇ। ਹੋਰ ਲੱਸੀ ਲੈਂਦੀ ਕਰਮੋ ਨੇ ਆਖਿਆ। ਤੇ ਭਾਵੇਂ ਇਸ ਵੇਲੇ ਉਸ ਨੂੰ ਲੱਸੀ ਦੇਂਦੇ ਹੱਥ ਵੀਰੋ ਦੇ ਸਨ ਪਰ ਕਰਮੋ ਜੋ ਕੁਝ ਆਖਦੀ ਪਈ ਸੀ ਉਹ ਨਿਹਾਲਕੌਰ ਦੇ ਹੱਥਾਂ ਨੂੰ ਆਕਦੀ ਪਈ ਸੀ ਕਰਮੋਂ ਚਲੀ ਗਈ ਤਾਂ ਨਿਹਾਲਕੌਰ ਨੂੰ ਉਹਦੀਆਂ ਅਸੀਸਾਂ ਭੁੱਲ ਗਈਆਂ ਸਿਰਫ ਉਹਦਾ ਆਖਿਆ ਹੋਇਆ ਇੱਕੋ ਲਫ਼ਜ਼ ਚੇਤੇ ਰਹਿ ਗਿਆ ਵੱਡੀ ਸਰਦਾਰਨੀ ਨਿਹਾਲਕੌਰ ਇੱਕ ਦਿਨ ਵਿੱਚ ਸਰਦਾਰਨੀ ਤੋਂ ਵੱਡੀ ਸਰਦਾਰਨੀ ਬਣ ਗਈ ਸੀ ਪਤਾ ਨਹੀਂ ਉਸਨੂੰ ਵੱਡੀ ਸਰਦਾਰਨੀ ਕਹਿਣ ਦਾ ਖਿਆਲ ਸਭ ਤੋਂ ਪਹਿਲਾਂ ਕਿਸ ਨੂੰ ਆਇਆ ਸੀ ਸ਼ਾਇਦ ਸਾਰਿਆਂ ਨੂੰ ਇਕੱਠਿਆਂ ਹੀ ਆ ਗਿਆ ਸੀ ਘਰ ਦੀ ਮਹਿਰੀ ਤੋਂ ਲੈ ਕੇ ਕਾਰਖਾਨੇ ਦੇ ਸਾਰੇ ਮੁਨਸ਼ੀ ਨੀਮ ਤੇ ਹੋਰ ਕਮੀ ਕਮੀਨ ਉਸ ਨੂੰ ਵੱਡੀ ਸਰਦਾਰਨੀ ਕਹਿਣ ਲੱਗ ਪਏ ਸਨ ਇਥੋਂ ਤੱਕ ਕਿ ਘਰ ਦੇ ਮਾਲਕ ਨੇ ਵੀ ਕੱਲ ਉਸ ਨੂੰ ਵੱਡੀ ਸਰਦਾਰਨੀ ਆਖ ਕੇ ਬੁਲਾਇਆ ਸੀ ਤੇ ਫਿਰ ਨਿਹਾਲਕੌਰ ਨੂੰ ਖਿਆਲ ਆਇਆ ਕਿ ਪਰਸੋ ਉਸਨੇ ਆਪੀ ਤਾਂ ਮੈਰੀ ਨੂੰ ਆਖਿਆ ਸੀ ਕਿ ਜਾਂ ਛੋਟੀ ਸਰਦਾਰਨੀ ਨੂੰ ਉਹਦੇ ਕਮਰੇ ਚੋਂ ਬੁਲਾ ਲਿਆ ਸੋ ਜੇ ਕੋਈ ਛੋਟੀ ਸਰਦਾਰਨੀ ਹੋਵੇ ਤਾਂ ਵੱਡੀ ਸਰਦਾਰਨੀ ਆਪੇ ਹੀ ਬਣ ਜਾਣੀ ਸੀ ਨਿਹਾਲਕੌਰ ਨੂੰ ਖਿਆਲ ਆਇਆ ਤੇ ਫਿਰ ਕਿੰਨੇ ਹੀ ਖਿਆਲ ਨਿੱਕੇ ਨਿੱਕੇ ਚੌਲਾ ਵਾਂਗ ਉਹਦੇ ਮਨ ਦੇ ਦੁੱਧ ਵਿੱਚ ਰਿਜਣ ਲੱਗ ਪਏ ਰੱਜ ਦੇ ਖਿਆਲਾਂ ਵਿੱਚੋਂ ਇੱਕ ਖਿਆਲ ਇਹ ਵੀ ਸੀ ਕਿ ਵੀਰੋ ਜਦੋਂ ਦੀ ਇਸ ਘਰ ਵਿੱਚ ਛੋਟੀ ਸਰਦਾਰਨੀ ਬਣ ਕੇ ਆਈ ਸੀ ਉਦੋਂ ਦੀ ਉਹ ਰਾਤ ਨੂੰ ਸੌਣ ਲੱਗਿਆਂ ਇੱਕ ਨੀਮ ਵਾਂਗ ਨਿਹਾਲਕੌਰ ਦੇ ਕਮਰੇ ਵਿੱਚ ਆਉਂਦੀ ਸੀ ਤੇ ਉਹਦੀ ਮੰਜੀ ਦੀ ਹੀ ਉੱਤੇ ਬੈਠ ਕੇ ਉਹਦੇ ਪੈਰ ਘੁੱਟਦੀ ਸੀ ਨਿਹਾਲਕੌਰ ਨੇ ਨਾ ਧੀ ਦੀ ਡੋਲੀ ਤੋਰੀ ਸੀ ਤੇ ਨਾ ਪੁੱਤ ਦੀ ਡੋਲੀ ਲਿਹਾਉਣੀ ਸੀ ਪਰ ਜਦੋਂ ਉਹਦੇ ਹੱਥੀ ਵਿਆਹੀ ਸੌਂਕਣ ਉਹਦੇ ਪੈਰ ਘੁੱਟਦੀ ਤਾਂ ਨਿਹਾਲਕੌਰ ਨੂੰ ਜੱਪਦਾ ਸੀ ਕਿ ਉਹਨੇ ਧੀ ਵੀ ਵੇਖ ਲਈ ਤੇ ਨੂੰ ਵੀ ਤੇ ਨਿਹਾਲਕਰ ਨੇ ਇੱਕ ਢੂੰਗਾ ਸਾ ਪਰ ਕੇ بڑے ਹੱਸਦੇ ਹੋਠਾਂ ਨਾਲ ਆਪਣੇ ਆਪ ਨੂੰ ਮਨਾ ਲਿਆ ਸੀ ਕਿ ਵੀਰੋ ਦੀ ਧੀ ਵੀ ਸੀ ਤੇ ਨੋ ਵੀ ਨਿਹਾਲਕਰ ਨੇ ਆਪਣੇ ਸਰਦਾਰ ਦੇ ਦੂਜੇ ਵਿਆਹ ਲਈ ਇਹ ਕੁੜੀ ਵੀਰੋ ਆਪ ਹੀ ਲੱਭੀ ਸੀ ਸਾਖ ਚੰਗੇ ਘਰਾਂ ਤੋਂ ਵੀ ਮਿਲਦੇ ਸਨ ਪਰ ਉਹ ਸਾਰੇ ਸਰਦਾਰ ਨੂੰ ਨਹੀਂ ਸਗੋਂ ਸਰਦਾਰ ਦੀ ਹਵੇਲੀ ਨੂੰ ਮਿਲਦੇ ਸਨ ਸਰਦਾਰ ਦੀ ਸਿਆਣੀ ਉਮਰ ਤੋਂ ਡਰਦੇ ਜਿਹੜੇ ਵੀ ਸਾਖ ਲੈ ਕੇ ਆਉਂਦੇ ਸਨ ਉਹ ਸਾਖ ਕਰਨ ਤੋਂ ਪਹਿਲਾਂ ਹਵੇਲੀ ਨੂੰ ਆਪਣੀ ਧੀ ਦੇ ਨਾਂ ਕਰਵਾ ਲੈਣਾ ਚਾਹੁੰਦੇ ਸਨ ਸਰਦਾਰ ਆਪਣੀ ਹਵੇਲੀ ਦਾ ਵਾਰਸ ਜ਼ਰੂਰ ਲੱਭਦਾ ਸੀ ਪਰ ਹਵੇਲੀ ਨੂੰ ਉਸ ਔਰਤ ਦੇ ਨਾਂ ਨੇ ਸੀ ਕਰ ਸਕਦਾ ਜਿਹਦੀ ਕੋਖ ਨੇ ਵਾਰਸ ਤੇ ਪਤਾ ਨਹੀਂ ਕਦੋਂ ਜੰਮਣਾ ਸੀ ਹਾਲ ਦੀ ਘੜੀ ਸਿਰਫ ਉਹਦੀ ਭਵਿੱਖਬਾਣੀ ਕਰਨੀ ਸੀ ਤੇ ਸਰਦਾਰ ਨੇ ਦੂਜਾ ਵਿਆਹ ਕਰਨ ਤੋਂ ਨਾ ਕਰ ਦਿੱਤੀ ਸੀ ਪਰ ਇਸ ਨਾਮ ਵਿੱਚ ਇੱਕ ਹੌਕਾ ਰਲਿਆ ਹੋਇਆ ਸੀ ਨਿਹਾਲ ਕਰਨ ਨੇ ਇਹ ਹੌਕਾ ਸੁਣਿਆ ਸੀ ਤੇ ਇੰਜ ਉਸ ਨੇ ਇੱਕ ਬੜੇ ਨਿਮਾਣੇ ਜਿਹੇ ਘਰ ਦੀ ਇਹ ਵੀਰੋ ਲੱਭ ਕੇ ਆਪਣੇ ਸਰਦਾਰ ਨੂੰ ਦੇ ਦਿੱਤੀ ਸੀ ਤੇ ਉਹਦੇ ਬਦਲੇ ਵਿੱਚ ਉਹਦਾ ਹੌਕਾ ਆਪ ਲੈ ਲਿਆ ਸੀ ਇੱਕ ਦਿਨ ਸਰਦਾਰ ਨੇ ਕੰਦ ਵਿੱਚ ਲੱਗੀ ਹੋਈ ਆਪਣੀ ਲੋਹੇ ਦੀ ਅਲਮਾਰੀ ਖੋਲੀ ਤਾਂ ਕਿੰਨਾ ਚਿਰ ਖੁੱਲੀ ਅਲਮਾਰੀ ਦੇ ਅੱਗੇ ਖਲੋਤਾ ਕੁਝ ਸੋਚਦਾ ਰਿਹਾ ਵੱਡੀ ਸਰਦਾਰਨੀ ਕਿੱਥੇ ਗਈ ਏ ਸਰਦਾਰ ਨੇ ਵੀਰ ਨੂੰ ਕਾਲਿਆਂ ਪੈ ਕੇ ਪੁੱਛਿਆ ਵੱਡੀ ਸਰਦਾਰਨੀ ਘਰ ਨਹੀਂ ਸੀ ਸਰਦਾਰ ਨੇ ਅਲਮਾਰੀ ਬੰਦ ਕਰਕੇ ਚਾਬੀ ਬੋਝੇ ਵਿੱਚ ਪਾ ਲਈ ਤੇ ਕਾਰਖਾਨੇ ਵੱਲ ਜਾਂਦਾ ਵੀਰ ਨੂੰ ਆਖ ਗਿਆ ਕਿ ਨਿਹਾਲਕੌਰ ਜਿਸ ਵੇਲੇ ਵੀ ਘਰ ਆਵੇ ਉਹੇਠਾ ਮੁੰਚੀ ਨੂੰ ਆਵਾਜ਼ ਦੇ ਕੇ ਮੈਨੂੰ ਕਾਰਖਾਨੇ ਵਿੱਚ ਸੁਨੇਹਾ ਭੇਜ ਦੇਵੇ। ਨਿਹਾਲਕੌਰ ਜਿਸ ਵੇਲੇ ਆਈ ਵੀਰੋ ਬਾਹਰਲੇ ਖੁਰੇ ਉੱਤੇ ਬੜੀ ਕਾਬਰੀ ਹੋਈ ਬੈਠੀ ਸੀ। ਉਸ ਨੂੰ ਹੁਣੇ ਇੱਕ ਉਲਟੀ ਆਈ ਸੀ। ਨਿਹਾਲਕੌਰ ਨੇ ਵੀਰੋ ਦੀ ਬਾਹ ਥੰਮੀ, ਉਹਦੇ ਮੋਢੇ ਘੁੱਟ ਕੇ ਉਹਨੂੰ ਮੰਜੀ ਤੇ ਲਟਾ ਦਿੱਤਾ। ਪਰ ਵੀਰੋ ਨੇ ਕੰਬਦੇ-ਕੰਬਦੇ ਪੈਰ ਮੰਜੀ ਤੋਂ ਥੱਲੇ ਲਾਹੇ ਤੇ ਉੜ ਕੇ ਨਿਹਾਲਕੌਰ ਦੇ ਪੈਰ ਫੜ ਲਏ। ਸਰਦਾਰਨੀ ਤੁਮੈਨੂੰ ਇੱਕ ਦਿਨ ਆਖਿਆ ਸੀ ਨਾ ਕਿ ਮੈਂ ਤੇਰੀ ਧੀਵਿਆਂ ਤੇ ਨੋ ਵੀ ਅੱਜ ਮੈਨੂੰ ਭਾਵੇਂ ਆਪਣੀ ਧੀ ਸਮਝ ਕੇ ਬਚਾਲੇ ਭਾਵੇਂ ਨੋ ਸਮਝ ਕੇ ਵੀਰੋ ਬਿਲਕੁਠੀ ਤੇ ਬਿਲਕ ਦੀ ਬਿਲਕ ਦੀ ਵੀਰੋ ਨੇ ਨਿਹਾਲ ਕਰਨ ਨੂੰ ਦੱਸਿਆ ਕਿ ਪਿੱਛੇ ਜਦੋਂ ਉਹਦਾ ਭਰਾ ਉਹਨੂੰ ਮਿਲਣ ਆਇਆ ਸੀ ਤਾਂ ਉਹਦੇ ਭਰਾ ਨੂੰ ਪੈਸਿਆਂ ਦੀ ਡਾਡੀ ਲੋੜ ਸੀ ਵੀਰੋ ਨੇ ਉਸ ਨੂੰ ਕੁਝ ਪੈਸੇ ਵੀ ਦਿੱਤੇ ਸਨ ਪਰ ਪੈਸੇ ਉਹਦੇ ਕੋਲ ਬੜੇ ਥੋੜੇ ਸਨ ਇਸ ਲਈ ਉਸਨੇ ਸਰਦਾਰ ਦੇ ਬੋਝੇ ਵਿੱਚੋਂ ਅਲਮਾਰੀ ਦੀ ਚਾਬੀ ਚੁਰਾ ਕੇ ਲੋਹੇ ਦੀ ਏਰਮਾਰੀ ਖੋਲੀ ਸੀ ਤੇ ਅਲਮਾਰੀ ਵਿੱਚੋਂ ਚਾਂਦੀ ਦੇ ਭਾਂਡੇ ਕੱਢ ਕੇ ਆਪਣੇ ਭਰਾ ਨੂੰ ਦਿੱਤੇ ਸਨ ਇਹ ਤੇਰਾ ਆਪਣਾ ਘਰ ਹੈ ਵੀਰੋ ਜੇ ਤੂੰ ਆਪਣੇ ਘਰ ਨੂੰ ਆਪਣੇ ਹੱਥੀਂ ਉਜਾੜੇਂਗੀ ਗੱਲ ਆ ਜੇ ਨਿਹਾਲਕਰ ਦੇ ਮੂੰਹ ਵਿੱਚ ਹੀ ਸੀ ਕਿ ਵੀਰੋ ਤਮ ਕੁੱਠੀ ਇਹ ਘਰ ਨਾ ਮੈਨੂੰ ਕਦੇ ਆਪਣਾ ਲੱਗਾ ਇਹ ਨਾ ਲੱਗਣਾ ਪਰ ਇਹ ਮੈਂ ਤੇਰੇ ਨਾਲ ਇਕਰਾਰ ਕਰਨੀ ਆ ਸਰਦਾਰਨੀ ਕਿ ਅੱਗੋਂ ਕਦੇ ਇਸ ਘਰ ਦੀ ਕੋਈ ਚੀਜ਼ ਕਿਸੇ ਨੂੰ ਨਹੀਂ ਦੇਵਾਂਗੀ ਮੈਂ ਉਸ ਦਿਨ ਵੀ ਗਲਤੀ ਕੀਤੀ ਸੀ ਐਵੇਂ ਘਰ ਬੈਠੀ ਪਿਛੋਂ ਪਛਤਾ ਗਈ ਸਾਂ ਤੈਨੂੰ ਪਤਾ ਏ ਮੇਰਾ ਵਿਆਹ ਕਰਨ ਲੱਗਿਆ ਮੇਰੇ ਪਿਓ ਨੇ ਮੇਰੇ ਭਰਾ ਦੇ ਕਾਰੋਬਾਰ ਦਾ ਵਾਸਤਾ ਪਾ ਕੇ ਤੇਰੇ ਕੋਲੋਂ 2000 ਰੁਪਏ ਮੰਗੇ ਸਨ ਤੂੰ 2000 ਰੁਪਏ ਦੇ ਦਿੱਤਾ ਮੇਰੇ ਪਿਓ ਨੇ ਵਿਆਹ ਕਰ ਦਿੱਤਾ ਮੈਨੂੰ ਵੇਚਣ ਵਿੱਚ ਕੀ ਕਸਰ ਰਹਿ ਗਈ 2000 ਪਿੱਛੇ ਮੈਨੂੰ ਇਸ ਬੁੱਢੇ ਸਰਦਾਰ ਦੇ ਪੱਲੇ ਪਾ ਦਿੱਤਾ ਮੇਰੇ ਪਿਓ ਤੇ ਭਰਾ ਕਾ ਦੇ ਸਕੇ ਨੇ ਮੈਂ ਕਿਸੇ ਦਾ ਘਰ ਉਜਾੜ ਕੇ ਉਹਨਾਂ ਦਾ ਘਰ ਕਿਉਂ ਪਰਾਂ ਵੀਰੋ निहाल कौर त्रब के विरोधी मुंह ਵੱਲ ਵੇਖਣ ਲੱਗ ਪਈ। निहाल कौर ਨੇ ਵਿਰੋਧੀ लाज ਰੱਖ ਲਈ। ਸਰਦਾਰ ਨੂੰ ਕਹਿ ਦਿੱਤਾ ਕਿ ਅਲਮਾਰੀ ਵਿੱਚ ਪਏ ਹੋਏ ਚਾਂਦੀ ਦੇ ਭਾਂਡੇ ਬੜੇ ਪੁਰਾਣੇ ਢੰਗ ਦੇ ਸਨ। ਉਹਨੇ ਉਹ ਭਾਂਡੇ ਕੱਢ ਕੇ ਤੇ ਕੁਝ ਚਾਂਦੀ ਆਪਣੇ ਕੋਲੋਂ ਪਾ ਕੇ ਸੁਨਿਆਰੇ ਨੂੰ ਨਵੇਂ ਭਾਂਡੇ ਕਢਣੇ ਦਿੱਤੇ ਹੋਏ ਸਨ। ਸਰਦਾਰ ਦਾ ਫਿਕਰ ਮੁੱਕ ਗਿਆ। ਪਰ निहाल कौर ਜਦੋਂ ਵੀ ਵਿਰੋਧ ਦੇ ਮੂੰਹ ਵੱਲ ਵੇਖਦੀ ਉਹਦੇ ਮਨ ਵਿੱਚ ਇੱਕ ਫਿਕਰ ਛਿੜ ਪੈਂਦੀ। ਵਿਰੋਧੀਆਂ ਕਾਲੀਆਂ ਭੌਰਿਆਂ ਵਰਗੀਆਂ ਅੱਖਾਂ ਰੰਗ ਜ਼ਰਾ ਕੁ ਸੋਲਾ ਸੀ ਪਰ ਸੋਲੇ ਰੰਗ ਵਿੱਚ ਜਵਾਨੀ ਪੀੜੇ ਆਟੇ ਵਾਂਗ ਗੁੱਝੀ ਹੋਈ ਸੀ। ਉਹਦੀਆਂ ਬਾਵਾ ਵੇਲਣਿਆਂ ਵਾਂਗ ਗੋਲ ਤੇ ਪੀਡੀਆਂ ਸਨ। ਮਾਸ ਉੱਤੇ ਚੁੰਡੀ ਨਹੀਂ ਸੀ ਭਰੀ ਜਾਂਦੀ। ਨਿਹਾਲ ਕਰਨ ਨੂੰ ਜਾਪਨ ਲੱਗ ਪਿਆ ਸੀ ਕਿ ਸਰਦਾਰ ਕੋਲੋਂ ਜਿਹੜਾ ਹੌਕਾ ਲੈ ਕੇ ਉਸਨੇ ਆਪਣੇ ਜਿੰਮੇ ਪਾ ਲਿਆ ਸੀ। ਫਿਰ ਉਹਨੇ ਉਹੀ ਹੌਕਾ ਉਹਦੀ ਕੋਲੋਂ ਲੈ ਕੇ ਆਪਣੀ ਸ਼ਾਦੀ ਵਿੱਚ ਪਾ ਲਿਆ ਸੀ। ਤੇ ਫੇਰ ਵੀਰੋਂ ਨੂੰ ਦਿਨ ਚੜ ਗਏ। ਹਵੇਲੀ ਬਹੁਤ ਵੱਡੀ ਸੀ। ਪਰ ਮੁਬਾਰਕਾਂ ਇੰਨੀਆਂ ਸਨ ਕਿ ਹਵੇਲੀ ਵਿੱਚ ਮਿਉਂਡੀਆਂ ਨਹੀਂ ਸਨ ਸਰਦਾਰ ਦਾ ਪੈਰ ਪਹੁੰਚਤੇ ਨਹੀਂ ਸੀ ਲੱਗਦਾ ਤੇ ਨਿਹਾਲਕੌਰ ਵੀਰੋਂ ਨੂੰ ਪੈਰ ਪਹੁੰਚਤੇ ਨਹੀਂ ਸੀ ਲਾਉਂਦੇ ਦੀ ਪਰ ਲੋਕ ਨਾ ਸਰਦਾਰ ਨੂੰ ਇੰਨੀਆਂ ਮੁਬਾਰਕਾਂ ਦਿੰਨੇ ਸਨ ਤੇ ਨਾ ਹੀ ਵੀਰ ਨੂੰ ਜਿੰਨੀਆਂ ਨਿਹਾਲਕੌਰ ਨੂੰ ਮੈਂ ਜੰਮ ਦਾ ਚੋਲੀ ਪਾ ਲੈਣਾ ਏ ਪਿੱਛੋਂ ਨਾ ਆਖੀ ਮੈਂ ਵੱਡੀ ਸਰਦਾਰਨੀ ਆ ਤੇ ਤੂੰ ਛੋਟੀ ਸਰਦਾਰਨੀ ਐ ਸੋ ਪਹਿਲਾ ਪੁੱਤਰ ਵੀ ਵੱਡੀ ਦਾ ਹੀ ਹੋਇਆ ਪਿੱਛੋਂ ਹੋਰ ਜਿਹੜੇ ਜੰਮੇਗੇ ਉਹ ਤੇਰੇ निहाल कौर हसके वीरे ਨੂੰ ਆਖਦੀ निहाल कौर ਨੂੰ ਆਪਣੇ ਸੀ ਪਤਾ ਲੱਗਦਾ ਪਿਆ ਕਿ ਉਹਦੇ ਮਨ ਵਿੱਚ ਕੋਈ ਗੁੱਝਾ ਸ਼ਿਪਾ ਵੀ ਮਲਾਲ ਕਿਉਂ ਨਹੀਂ ਸੀ ਉਹਨੇ ਆਪਣੇ ਹੱਥੀ ਆਪਣਾ ਖਾਵੰਦ ਇੱਕ ਪਰਾਈ ਔਰਤ ਨੂੰ ਦੇ ਦਿੱਤਾ ਸੀ ਤੇ ਹੁਣ ਉਸਨੇ ਸਾਰੀ ਜ਼ਮੀਨ ਜਾਇਦਾਦ ਵੀ ਇੱਕ ਪਰਾਈ ਔਰਤ ਦੇ ਪੁੱਤਰ ਨੂੰ ਹੀ ਦੇਣੀ ਸੀ ਟੂਨੇ ਹਾਰੀਏ ਮੈਂ ਕਿਹੜੇ ਵੇਲੇ ਤੈਨੂੰ ਆਪਣੀ ਨੂੰਹ ਤੇ ਧੀ ਆਖਿਆ ਸੀ ਮੈਂ ਸੱਚੀ ਮੁੱਚੀ ਇੱਕ ਸੱਸ ਮਾਂ ਵਾਂ ਖੁਸ਼ ਹਾਂ ਮੈਨੂੰ ਕਦੀ ਇਹ ਚੇਤਾ ਨਹੀਂ ਰਹਿੰਦਾ ਕਿ ਤੂੰ ਮੇਰੀ निहाल कौर ਦੀ ਇਸ ਗੱਲ ਨੂੰ ਵੀਰੋ ਟੁੱਕ ਦਿੰਦੀ ਤੇ ਹੱਸ ਕੇ ਆਖਦੀ ਸਰਦਾਰਨੀ ਭਾਵੇਂ ਤੇਰੀ ਕੁਝ ਲੱਗਣੀ ਆ ਤੇ ਭਾਵੇਂ ਨਹੀਂ ਪਰ ਇਹ ਮੈਨੂੰ ਪਤਾ ਏ ਕਿ ਮੈਂ ਤੇਰੀ ਸੌਂਕਨ ਨਹੀਂ ਲੱਗਦੀ निहाल कौर ਨੇ ਤਰਖਾਨ ਕੋਲੋਂ ਜਿਹੜਾ ਪੰਘੂੜਾ ਬਣਵਾਇਆ ਉਸ ਪੰਘੂੜੇ ਨੂੰ ਚਾਂਦੀ ਦੀਆਂ ਘੰਟੀਆਂ ਬੰਨੀਆਂ ਸੁੱਚੇ ਪੱਟ ਦੀ ਉਸਨੇ ਨਿੱਕੀ ਜਹੀ ਰਜਾਈ ਬਣਵਾਈ ਸ਼ਹਿਰ ਦਾ ਇੱਕ ਅੰਗਰੇਜ਼ ਅਫਸਰ 1 ਮਹੀਨੇ ਛੁੱਟੀ ਵਿਲਾਇਤ ਚੱਲਿਆ ਸੀ ਵਿਲਾਇਤੀ ਸਵੈਟਰ ਰੇਸ਼ਮ ਵਰਗੇ ਹੁੰਦੇ ਨੇ ਨਿਹਾਲਕੌਰ ਨੇ ਆਖਿਆ ਸੀ ਤੇ ਉਸ ਅੰਗਰੇਜ਼ ਅਫਸਰ ਨੂੰ ਪੱਕੀ ਕੀਤੀ ਸੀ ਕਿ ਉਹ ਨਿੱਕੇ-ਨਿੱਕੇ ਦੋ ਸਵੈਟਰ ਉੱਥੋਂ ਖਰੀਦ ਕੇ ਲਿਆਵੇ ਆਪਣੇ ਵੇਲੇ ਨਿਹਾਲਕੌਰ ਨੇ ਸਿਆਣੀਆਂ ਦਾਇਆਂ ਨੂੰ ਵੀ ਵਿਖਾਇਆ ਸੀ ਤੇ ਵੱਡੇ ਸ਼ਹਿਰਾਂ ਵਿੱਚ ਜਾ ਕੇ ਡਾਕਟਰਾਂ ਨੂੰ ਵੀ ਪਰ ਆਪਣੇ ਵੇਲੇ ਕਦੇ ਕਿਸੇ ਦੇਵਤੇ ਦੀ ਮੰਨਤ ਨਹੀਂ ਸੀ ਮੰਨੀ ਵੀਰ ਨੂੰ ਜਦੋਂ ਪੂਰੇ 3 ਦਿਨ ਲੱਕ ਵਿੱਚ ਪੀੜ ਹੁੰਦੀ ਰਹੀ ਤੇ ਇੱਕ ਦਿਨ ਜ਼ਰਾ ਕੋ ਖੂਨ ਦਾ ਦਾਗ ਵੀ ਲੱਗਿਆ ਤਾਂ ਨਿਹਾਲਕੌਰ ਨੇ ਉਸ ਦਿਨ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਸੁਖਣਾ ਸੁਖੀ ਇਹ ਨਾਜ਼ ਕਰਨ ਦਾ ਵੇਲਾ ਸੀ ਵੀਰੋ ਚਾਹੁੰਦੀ ਤਾਂ ਉਹ ਦੂਰ ਦਸੌਰ ਦੀਆਂ ਫਰਮਾਇਸ਼ਾਂ ਵੀ ਪਾ ਸਕਦੀ ਸੀ ਸਰਦਾਰ ਹੁਣ ਉਹਦੇ ਮੂੰਹ ਵੱਲ ਵੇਖਦਾ ਉਹਦੇ ਮੂੰਹ ਦਾ ਬੋਲ ਉਡੀਕਦਾ ਸੀ ਪਰ ਨਿਹਾਲਕੌਰ ਨੂੰ ਪਤਾ ਸੀ ਕਿ ਵੀਰੋ ਦੀ ਸੰਗ ਅਜੇ ਵੀ ਇੰਨੀ ਸੀ ਕਿ ਉਹਨੇ ਨਿਗੁਣੀ ਅਚਾਰ ਦੀ ਫਾੜੀ ਵੀ ਮੰਗਣੀ ਹੁੰਦੀ ਤਾਂ ਦੋ ਵਾਰੀ ਚੱਕ ਕੇ ਨਿਹਾਲਕੌਰ ਦੇ ਮੂੰਹ ਵੱਲ ਵੇਖਦੀ ਇਸ ਨਾਲ ਨਿਹਾਲਕੌਰ ਆਪ ਹੀ ਵੀਰੋ ਦੇ ਮਨ ਦਾ ਖਿਆਲ ਰੱਖਦੀ ਇਹ ਸਾਰੇ ਵੇਲੇ ਵਿੱਚ ਵੀਰੋ ਨੇ ਆਪਣੇ ਮੂੰਹੋਂ ਕੁਝ ਜਰਨਲ ਆਖਿਆ ਸੀ ਤਾਂ ਇੱਕੋ ਗੱਲ ਆਖੀ ਸੀ ਕਿ ਵਿਰੇ ਦੇ ਵਿੱਚ ਰਸੀਨਾ ਡੰਗੇ ਗੋਂਗਲਾਂ ਦੇ ਹਾਰ ਲਾ ਕੇ ਪਰਾਂ ਰੱਖ ਦਿਓ ਇਹਨਾਂ ਨੂੰ ਵੇਖ ਕੇ ਮੇਰੇ ਜੀ ਨੂੰ ਕੁਝ ਹੁੰਦਾ ਹੈ ਗੋਂਗਲੂਆਂ ਦੀਆਂ ਕਚਰੀਆਂ ਇਸ ਤਰ੍ਹਾਂ ਜਾਪਦੀਆਂ ਨੇ ਜਿਵੇਂ ਕਿਸੇ ਦਾ ਮਾਸ ਪਿਲਪਿਲ ਕਰਦਾ ਹੋਵੇ ਵੀਰੋ ਨੇ ਆਖਿਆ ਸੀ ਤੇ ਸੁੱਕਦੇ ਗੋਂਗਲੂਆਂ ਵੱਲ ਵੇਖਦੀ ਵਾਕਣ ਲੱਗ ਪਈ ਸੀ ਫਿਰ ਵੀਰੋ ਦੇ ਮਨ ਵਿੱਚ ਪਤਾ ਨਹੀਂ ਕੀ ਆਇਆ ਜਦੋਂ ਉਸ ਨੂੰ ਨਵਾਂ ਮਹੀਨਾ ਲੱਗ ਪਿਆ ਤਾਂ ਉਸ ਨੇ ਜ਼ਿੱਦ ਫੜ ਲਈ ਕਿ ਉਹ ਆਪਣੇ ਪੇਕੇ ਘਰ ਆਪਣਾ ਜਨੇਪਾ ਕੱਟੇਗੀ ਸਰਦਾਰ ਉਹਦੀ ਜਿੱਦ ਨਹੀਂ ਸੀ ਮੰਨਦਾ। ਨਿਹਾਲ ਕੌਰ ਉਹਦੇ ਵਾਸਤੇ ਪਾਉਂਦੀ ਸੀ ਪਰ ਵੀਰੋਂ ਨੇ ਇੱਕੋ ਹੀ ਹਟਫੜੀ ਹੋਈ ਸੀ ਕਿ ਉਹਦੇ ਪਿੰਡ ਵਿੱਚ ਬੁੱਢੀ ਦਾਈ ਬੜੀ ਸਿਆਣੀ ਏ। ਉਹਨੂੰ ਸਿਰਫ ਉਸੇ ਦਾਈ ਉੱਤੇ ਇਤਬਾਰ ਏ। ਹੋਰ ਕਿਸੇ ਉੱਤੇ ਨਹੀਂ ਤੇ ਉਸਨੂੰ ਯਕੀਨ ਏ ਕਿ ਉਹ ਇੱਥੇ ਰਹੀ ਤਾਂ ਸ਼ਹਿਰੀ ਡਾਕਟਰ ਦੇ ਹੱਥੋਂ ਜ਼ਰੂਰ ਮਰ ਜਾਏਗੀ। ਇਹ ਡਰ ਬੜਾ ਮਾੜਾ ਹੁੰਦਾ ਏ। ਡਾਕਟਰਾਂ ਨੇ ਵੀ ਸਰਦਾਰ ਨੂੰ ਸਲਾਹ ਦਿੱਤੀ ਪਰ ਸਰਦਾਰ ਦੇ ਮਨ ਵਿੱਚ ਕੁਝ ਹੋਰ ਹੀ ਡਰ ਸੀ। ਉਹ ਨਿਹਾਲ ਕੌਰ ਨੂੰ ਇੱਕ ਲਵਾਂਝੇ ਲੈ ਜਾ ਕੇ ਆਖਣ ਲੱਗਾ ਮੈਂ ਇਹਨੂੰ ਡਰੇ ਕਿ ਜੇ ਇਹ ਨੂੰ ਉੱਥੇ ਕੁੜੀ ਹੋਈ ਤਾਂ ਇਹਦੇ ਮਾਪਿਆਂ ਨੇ ਕਿਸੇ ਦੇ ਮੁੰਡੇ ਨਾਲ ਉਹ ਕੁੜੀ ਵਟਾ ਦੇਣੀ ਹੈ ਮੈਂ ਅੱਗੇ ਇਹੋ ਜਿਹੀਆਂ ਕਈ ਗੱਲਾਂ ਸੁਣੀਆਂ ਨੇ ਉਹਨਾਂ ਨੂੰ ਲਾਲਚ ਹੁੰਦਾ ਹੈ ਕਿ ਮੁੰਡਾ ਹੋਵੇਗਾ ਤਾਂ ਵੱਡਾ ਹੋ ਕੇ ਜਾਇਦਾਦ ਦਾ ਵਾਰਸ ਬਣੇਗਾ ਫਿਰ ਇਹਦਾ ਤੇ ਇਹੋ ਇਲਾਜ ਹੈ ਕਿ ਮੈਂ ਇਹਦੇ ਨਾਲ ਚਲੀ ਜਾਨੀ ਆ ਮੇਰੇ ਕੋਲ ਹੁੰਦਿਆਂ ਕੁਝ ਨਹੀਂ ਕਰ ਸਕਣਗੇ ਨਿਹਾਲ ਕੌਰ ਨੇ ਸੋਚ-ਸੋਚ ਕੇ ਆਖਿਆ ਸਰਦਾਰ ਵੀ ਮੰਨ ਗਿਆ ਵੀਰੋ ਨੇ ਵੀ ਕੋਈ ਉਜਰਨਾ ਕੀਤੀ ਨਿਹਾਲਕੌਰ ਨੇ ਘਰ ਦੀ ਮੈਰੀ ਨੂੰ ਵੀ ਸੇਵਾ ਕਰਨ ਲਈ ਨਾਲ ਲੈ ਲਿਆ ਤੇ ਵੀਰੋ ਨੂੰ ਵੀ ਲੈ ਕੇ ਵੀਰੋ ਦੇ ਪੇਕੇ ਚਲੀ ਗਈ ਵੀਰੋ ਦਾ ਜਨੇਪਾ ਔਖਾ ਨਹੀਂ ਸੀ ਉਹ ਭਰ ਜਵਾਨ ਸੀ ਤੰਦਰੁਸਤ ਵੀ ਬੜੀ ਸੀ ਉਹਦੀ ਮਾਂ ਤੇ ਪਰਜਾਈ ਵੀ ਉਹਨੂੰ ਮਜਾਕਾ ਕਰਦੀਆਂ ਸਨ ਇਹ ਤੇ ਐਵੇਂ ਡਰਦੀ ਏ ਪੁੱਤਰ ਜੰਮਣ ਦਾ ਕੀ ਹੁੰਦਾ ਏ ਇੱਕ ਚੀਕ ਮਾਰੀ ਤੇ ਪੁੱਤਰ ਜੰਮ ਛੱਡਿਆ ਨਿਹਾਲਕੌਰ ਨੇ ਵੀਰੋ ਦੇ ਪੇਕਿਆਂ ਤੇ ਕਿਸੇ ਤਰ੍ਹਾਂ ਦਾ ਵੀ ਭਾਰ ਨਹੀਂ ਸੀ ਪੈਣ ਦਿੱਤਾ ਖੁੱਲੇ ਹੱਥੀਂ ਖਰਚਾ ਕਰਦੀ ਸੀ ਸਾਰੇ ਉਸ ਨੂੰ ਸਰਦਾਰਨੀ ਸਰਦਾਰਨੀ ਆਖਦੇ ਨਹੀਂ ਥੱਕਦੇ ਸਨ ਨਿਹਾਲਕੌਰ ਹੱਸ ਕੇ ਆਖਦੀ ਇੱਕ ਚੀਕ ਮਾਰੀ ਤੇ ਪੁੱਤਰ ਜੰਮ ਛੱਡਿਆ ਪਰ ਜੇ ਤੀਜਮਣੀ ਹੋਵੇ ਤਾਂ ਵੀਰੋਦੀ ਪਰਜਾਈ ਖਿੜਖਿੜ ਹੱਸਦੀ ਆਖਦੀ ਦੋ ਚੀਕਾਂ ਮਾਰੀਆਂ ਤੇ ਤੀਜਮ ਛੱਡੀ ਧੀ ਦੀ ਵਾਰੀ ਦੋ ਚੀਕਾਂ ਨਿਹਾਲਕੌਰ ਹੱਸ ਕੇ ਪੁੱਛਦੀ ਇੱਕ ਚੀਕ ਪੀੜ ਦੀ ਤੇ ਇੱਕ ਚੀਕ ਗਮ ਦੀ ਵੀਰੋਦੀ ਪਰਜਾਈ ਆਖਦੀ ਖੁਸ਼ੀਆਂ ਤੇ ਪੁੱਤਰਾਂ ਦੀਆਂ ਹੁੰਦੀਆਂ ਨੇ ਧੀਆਂ ਦੀ ਕਾਹਦੀ ਖੁਸ਼ੀ निहालਕਰ ਨੂੰ ਭਾਵੇਂ ਆਪਣੇ ਮਨ ਵਿੱਚ ਇੱਕ ਵਾਰੀ ਡਾਢੀ ਚੀਜ਼ ਪਈ ਮੈਂ ਤਾਂ ਜ਼ਿੰਦਗੀ ਵਿੱਚ ਨਾ ਇੱਕ ਚੀਕ ਮਾਰ ਕੇ ਵੇਖੀ ਤੇ ਨਾ ਦੋ ਪਰ ਉਸਨੇ ਆਪਣੇ ਹੱਸਦੇ ਹੋਠਾਂ ਨਾਲ ਆਪਣੀ ਚੀਜ਼ ਨੂੰ ਇਸ ਤਰ੍ਹਾਂ ਪੀ ਲਿਆ ਕਿ ਉਸਦੀ ਚੀਜ਼ ਵੀ ਉਹਦੇ ਮੂੰਹ ਵੱਲ ਵੇਖ ਕੇ ਸ਼ਰਮਿੰਦੀ ਹੋ ਗਈ ਤੇ ਫਿਰ ਜਿਸਰਾਤ ਵੀਰੋਂ ਨੂੰ ਪੀੜਾ ਛੜੀਆਂ ਉਹਦੇ ਦੰਦਾ ਹਿੱਟ ਦਿੱਤੇ ਹੋਏ ਜਵਾਨ ਹੋਠਾਂ ਨੇ ਉਹਨਾਂ ਪੀੜਾ ਨੂੰ ਇਸ ਤਰ੍ਹਾਂ ਜਰ ਲਿਆ ਕਿ ਦੂਜੇ ਕੰਨ ਆਵਾਜ਼ ਨਾ ਪਹੁੰਚੀ ਸਿਰਫ ਇੱਕੋ ਵਾਰੀ ਉਹਦੀ ਇੱਕ ਚੀਕ ਸੁਣਾਈ ਦਿੱਤੀ ਤੇ ਫੇਰ ਦਾਈ ਨੇ ਵਿਰੋਧੀ ਸਰਹੰਦੀ ਵੱਲ ਬੈਠੀ ਹੋਈ ਨਿਹਾਲਕੌਰ ਨੂੰ ਵੇਖ ਕੇ ਆਖਿਆ ਸਰਦਾਰਨੀ ਮੁਬਾਰਕਾਂ ਹੋਣ ਆ ਤੇਰੀ ਝੋਲੀ ਪੁੱਤਰ ਨਾਲ ਭਰਦਿਆਂ ਨਿਹਾਲਕੌਰ ਨੇ ਮੁੰਡੇ ਨੂੰ ਵੀ ਝੋਲੀ ਵਿੱਚ ਪਾਇਆ ਮੁਬਾਰਕਾਂ ਨੂੰ ਵੀ ਪਰ ਸਵੇਰਸਾਰ ਜਿਸ ਵੇਲੇ ਉਹ ਸਰਦਾਰ ਨੂੰ ਤਾਰ ਦੇਣ ਲੱਗੀ ਤਾਂ ਵਿਰੋ ਨੇ ਨਿਹਾਲਕੌਰ ਨੂੰ ਆਪਣੇ ਕੋਲ ਬੁਲਾ ਕੇ ਆਪਣੇ ਦੋਵੇਂ ਹੱਥੋ ਦੇ ਪੈਰਾਂ ਉੱਤੇ ਰੱਖ ਦਿੱਤੇ ਸਰਦਾਰਨੀ ਮੈਂ ਜਗ ਜਹਾਨ ਅੱਗੇ ਝੂਠ ਬੋਲ ਸਕਨੀ ਆ ਪਰ ਤੇਰੇ ਅੱਗੇ ਨਹੀਂ ਇਹ ਮੁੰਡਾ ਤੇਰੇ ਸਰਦਾਰ ਦਾ ਨਹੀਂ ਵੀਰੋ ਨਿਹਾਲਗਰ ਨੂੰ ਜਾਪਿਆ ਉਹਦੀ ਜੀਬ ਥੱਥਲਾਂਦੀ ਪਈ ਸੀ ਮੈਂ ਸਰਦਾਰ ਦੀ ਦੇਨਦਾਰ ਨਹੀਂ ਪਰ ਤੇਰੀ ਦੇਨਦਾਰ ਹਾਂ ਇਹ ਮੁੰਡਾ ਜੇ ਨਿਰਾ ਸਰਦਾਰ ਦੇ ਵੇਲੇ ਵਿੱਚ ਖੇਡਣਾ ਹੁੰਦਾ ਮੈਨੂੰ ਕੋਈ ਉਜਰ ਨਹੀਂ ਸੀ ਪਰ ਮੈਂ ਤੇਰੀ ਝੋਲੀ ਨਹੀਂ ਪਾ ਸਕਦੀ ਇਹ ਤੇਰੀ ਝੋਲੀ ਦੇ ਕਾਬਲ ਨਹੀਂ ਕੀ ਭਈ ਆਖਣੀ ਐ ਵੀਰੋ ਕੀਤਾ ਤਾਂ ਮੈਂ ਹਾਸੇ ਭਾਣੇ ਸੀ ਪਰ ਹਾਸੇ ਦਾ ਵਿਨਾਸ਼ਾ ਖਰੇ ਇੰਜ ਹੀ ਹੁੰਦਾ ਏ ਪਰ ਤੈਨੂੰ ਸੱਚੀ ਦੱਸਾਂ ਮੈਨੂੰ ਆਪਣੇ ਲਈ ਕੋਈ ਪਛਤਾਵਾ ਨਹੀਂ ਜੇ ਕੋਈ ਪਛਤਾਵਾ ਏ ਤਾਂ ਤੇਰੇ ਲਈ ਵੀਰੋ ਤੈਨੂੰ ਯਾਦ ਏ ਮੈਂ ਇੱਕ ਵਾਰ ਪੇਕੇ ਆਈ ਸੀ ਪਿਛਲੇ ਵਾਰੇ ਤੁਹਾਡਾ ਮੁੰਚੀ ਮੇਰੇ ਨਾਲ ਆਇਆ ਸੀ ਮੈਨੂੰ ਪੇਕੇਆਂ ਨੂੰ ਮਿਲਾਨ ਲਈ ਇੱਥੇ ਸਾਰੇ ਪਿੰਡ ਵਿੱਚ ਇੱਕ ਗੱਲ ਫੈਲੀ ਹੋਈ ਸੀ ਕਿ ਮੇਰੇ ਮਾਪਿਆਂ ਨੇ ਰੁਪਈਆ ਲੈ ਕੇ ਮੈਨੂੰ ਕਿਸੇ ਬੁੱਢੇ ਸਰਦਾਰ ਨਾਲ ਵਿਆਹ ਦਿੱਤਾ ਸੀ ਸਰਦਾਰ ਕਦੇ ਇਸ ਪਿੰਡ ਵਿੱਚ ਆਇਆ ਨਹੀਂ ਸੀ ਮੇਰਾ ਪਿਓ ਹੀ ਮੈਨੂੰ ਸ਼ਹਿਰ ਲੈ ਕੇ ਗਿਆ ਸੀ ਤੇ ਗੁਰਦੁਆਰੇ ਵਿੱਚ ਲਾਵਾ ਪੜਾ ਕੇ ਤੁਹਾਡੇ ਘਰ ਛੱਡ ਆਇਆ ਸੀ ਮੈਂ ਜਦੋਂ ਪਿੰਡ ਆਈ ਜਣੀ ਖਣੀ ਨੇ ਮੈਨੂੰ ਪੁੱਛਿਆ ਕਿ ਸਰਦਾਰ ਕਿੰਨਾ ਕਬੁੱਢਾ ਏ ਮੈਨੂੰ ਕਿ ਸੁੱਜੀ ਮੈਂ ਉਹਨਾਂ ਨੂੰ ਗੱਲੋਂ ਲਾਉਣ ਲਈ ਆਖ ਦਿੱਤਾ ਕਿ ਮੇਰਾ ਵਿਆਹ ਬੁੱਢੇ ਨਾਲ ਨਹੀਂ ਹੋਇਆ ਤੁਹਾਡਾ ਮੁੰਡਾ ਬੜਾ ਜਵਾਨ ਸੀ ਸੋਹਣਾ ਵੀ ਸੀ ਮੈਨੂੰ ਵਿਖਾਇਆ ਤੇ ਆਖਿਆ ਉਹ ਮੇਰਾ ਕਰਵਾਲਾ ਸੀ ਸਾਰੀਆਂ ਮੇਰੀ ਕਿਸਮਤ ਹੈਰਾਨ ਹੋ ਗਈਆਂ ਮੁੰਚੀ ਨੂੰ ਮੈਂ ਕੱਲ ਦੱਸ ਦਿੱਤੀ ਉਹਨੇ ਵੀ ਮੱਝਲਮਾਰ ਛੱਡੀ ਤੇ ਜਦੋਂ ਮੇਰੀਆਂ ਸਹੇਲੀਆਂ ਨੇ ਉਹਦੇ ਕੋਲੋਂ ਕਲੀਚੜੀਆਂ ਮੰਗੀਆਂ ਤਾਂ ਉਹਨੇ ਸੁਨਿਆਰੇ ਕੋਲੋਂ ਚਾਂਦੀ ਦੀਆਂ ਕਲੀਚੜੀਆਂ ਖਰੀਦ ਕੇ ਉਹਨਾਂ ਨੂੰ ਵੰਡ ਦਿੱਤੀਆਂ ਪੰਜ ਛੇ ਦਿਨ ਮੈਂ ਇੱਥੇ ਹੀ ਰਹੀ ਸਾਂ ਰੋਜ਼ ਹਾਸਾ ਠੱਠਾ ਹੁੰਦਾ ਰਹਿੰਦਾ ਤੇ ਇਹ ਕਰਦਿਆਂ ਕਰਦਿਆਂ ਮੈਨੂੰ ਵੀ ਇਹ ਜਾਪਨ ਲੱਗ ਪਿਆ ਕਿ ਮੇਰਾ ਵਿਆਹ ਉਹਦੇ ਨਾਲ ਹੀ ਹੋਇਆ ਸੀ ਹੋਰ ਕਿਸੇ ਨਾਲ ਨਹੀਂ ਸਾਡਾ ਮੁੰਜੀ ਮਦਨ ਸਿੰਘ ਮੈਂ ਹੁਣ ਪਰਤ ਕੇ ਸਰਦਾਰ ਦੇ ਘਰੇ ਨਹੀਂ ਜਾਣਾ ਨਾ ਇਸ ਮੁੰਡੇ ਨੂੰ ਲਜਾਣ ਦੇਣਾ ਮੈਂ ਇਸ ਲਈ ਜਿੱਦ ਬਣ ਕੇ ਇੱਥੇ ਆਈ ਸਾਂ ਮੇਰੀ ਕੀਤੀ ਮੇਰੇ ਅੱਗੇ ਮੈਂ ਹੋਰ ਤੇਰੇ ਕੋਲੋਂ ਕੁਝ ਨਹੀਂ ਮੰਗਦੀ ਸਰਦਾਰਨੀ ਬਸ ਇੱਕੋ ਗੱਲ ਮੰਗਣੀ ਆ ਕਿ ਸਰਦਾਰ ਨੂੰ ਉਸ ਮੁੰਚੀ ਦਾ ਨਾਂ ਨਾ ਦੱਸੀ ਨਹੀਂ ਤੇ ਉਹ ਮੁੰਚੀ ਨੂੰ ਨੌਕਰੀ ਤੋਂ ਕੱਢ ਦੇਵੇਗਾ ਪਰ ਮਦਨ ਸਿੰਘ ਤਾਂ ਵਿਆਹਿਆ ਹੋਇਆ ਏ ਵੀਰੋ ਉਹਦੇ ਕਰ ਦੋ ਬਾਲ ਨੇ ਇਸੇ ਲਈ ਉਹ ਡਰਦਾ ਏ ਕਿ ਜੇ ਸਰਦਾਰ ਨੂੰ ਪਤਾ ਲੱਗ ਗਿਆ ਤਾਂ ਉਹਦੀ ਨੌਕਰੀ ਜਾਂਦੀ ਰਹੇਗੀ ਉਹਨੇ ਕਿਹੜਾ ਮੈਨੂੰ ਆਪਣੇ ਘਰ ਵਸਾਣਾ ਏ ਜੋ ਮੈਂ ਉਹਦੀ ਨੌਕਰੀ ਛੁਡਵਾਵਾਂ ਉਹ ਜਿੱਥੇ ਰਵੇ ਰਾਜ਼ੀ ਰਵੇ ਉਹ ਜਾਣੇ ਮੈਂ ਇੱਕ ਵਾਰੀ ਵੇਖਿਆ ਤੇ ਸਹੀ ਕਿ ਜਵਾਨ ਆਦਮੀ ਕਿਉਂ ਜਾ ਹੁੰਦਾ ਹੈ ਨਿਹਾਲਕੌਰ ਨੇ ਕਬਰਾ ਕੇ ਅੱਖਾਂ ਮੀਟ ਲਈਆਂ ਤੇ ਫੇਰ ਜਿਸ ਵੇਲੇ ਉਹਨੇ ਅੱਖਾਂ ਖੋਲੀਆਂ ਵੀਰੋ ਦੀ ਝੋਲੀ ਪਿਆ ਪਿਆ ਉਹਦਾ ਪੁੱਤਰ ਉਹਦੀ ਛਾਤੀ ਵਿੱਚੋਂ ਦੁੱਧ ਪੀਣ ਲਈ ਮੂੰਹ ਮਾਰਦਾ ਪਿਆ ਸੀ ਨਿਹਾਲਕੌਰ ਨੂੰ ਜਾਪਿਆ ਸਰਦਾਰ ਦਾ ਜਿਹੜਾ ਹੋਕਾ ਉਸਨੇ ਆਪਣੇ जिम्मे ਲਿਆ ਸੀ ਤੇ ਵੀਰੋ ਨੇ ਉਹੀ ਹੋਕਾ ਉਹਦੇ ਕੋਲੋਂ ਲੈ ਕੇ ਆਪਣੀ ਛਾਤੀ ਵਿੱਚ ਪਾ ਲਿਆ ਸੀ ਇਹ ਮੁੰਡਾ ਇਸ ਵੇਲੇ ਉਸੇ ਹੌਕੇ ਨੂੰ ਵਿਰੋਧੀ ਛਾਤੀ ਵਿੱਚੋਂ ਪੀਣ ਦੀ ਕੋਸ਼ਿਸ਼ ਕਰਦਾ ਪਿਆ ਸੀ ਧੰਨਵਾਦ ਦੋਸਤੋ